ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਤੇ ਸਵੇਰ ਦੇ ਵੱਜ ਗਏ ਨੇ ਜੀ ਸਾਢੇ ਪੰਜ। ਮੈਨੂੰ ਥੋੜ੍ਹਾ ਥੋੜ੍ਹਾ ਬਾਹਰੇ ਖੜਕਾ ਸੁਣਿਆ, ਮੈਂ ਆਖਿਆ ਤੇ ਕੋਈ ਮੱਝ ਖੁੱਲ੍ਹ ਗਈ ਬਾਹਰੇ। ਰੱਬ ਨੇ ਚਲਾ ਲਿਆ ਕੰਮ ਆਪਣਾ। ਦੇਖੋ ਜੀ, ਮੀਂਹ ਪੈ ਰਿਹਾ ਤੇ ਥੋੜ੍ਹਾ ਮੋਟਾ ਮੋਟਾ ਸਮਾਨ ਮੈਂ ਚੱਕਤਾ। ਆਹ ਸੀਮਿੰਟ ਦੀਆਂ ਬੋਰੀਆਂ ਰਹਿ ਗਈਆਂ ਤਿੰਨ, ਸਰਦਾਰ ਜੀ ਨੂੰ ਉਠਾਉਂਦੀ ਹਾਂ, ਇਹਨੂੰ ਅੰਦਰ ਕਰਦੀ ਹਾਂ, ਤਾਂ ਖਰਾਬ ਹੋ ਜਾਊਗਾ ਭਿੱਜ ਕੇ। ਕੱਖ ਪਾਏ ਹੀ ਸਾਰੇ ਮੈਂ। ਹੋਰ ਜੇ ਦੋ ਤਿੰਨ ਕੁ ਦਿਨ ਹੋਰ ਨਾ ਆਉਂਦਾ ਰੱਬ, ਚੱਲ ਕੇਰਾਂ ਲੈਂਟਰ ਪੈ ਕੇ ਕੰਮ ਨਿਬੜ ਜਾਂਦਾ। ਹੁਣ ਐ ਨਹੀਂ ਪਤਾ ਸਾਰਾ ਦਿਨ ਅੱਜ ਮਿਸਤਰੀਆਂ ਦਾ ਕੰਮ ਖੜ੍ਹ ਜੇ, ਬਹੁਤ ਔਖਾ ਹੋ ਗਿਆ। ਹੁਣ ਠੰਡ ਵੱਧ ਜੂਗੀ। ਥੋੜ੍ਹਾ ਹੈ ਤਾਂ ਮੀਂਹ ਥੋੜ੍ਹਾ ਥੋੜ੍ਹਾ, ਮੈਨੂੰ ਲੱਗਦਾ ਪੰਜ ਕੁ ਵਜੇ ਦਾ ਪੈਣ ਲੱਗਿਆ ਹੋਇਆ। ਥੋੜ੍ਹੀਆਂ ਥੋੜ੍ਹੀਆਂ ਕਣੀਆਂ ਆਈਆਂ ਨੇ, ਵਿਹੜਾ ਕਾਫੀ ਗਿੱਲਾ ਹੋ ਗਿਆ। ਚਾਹ ਆਪਣੀ ਬਣ ਗਈ ਜੀ ਤੇ ਹੁਣ ਮੈਂ ਪਹਿਲਾਂ ਸੀਮਿੰਟ ਦੀਆਂ ਬੋਰੀਆਂ ਅੰਦਰ ਧਰਾਉਂਗੀ ਠਾ ਕੇ, ਫੇਰ ਹੀ ਚਾਹ ਪੀਵਾਂਗੇ। ਐ ਨਹੀਂ ਪਤਾ ਜ਼ਿਆਦਾ ਆ ਗਿਆ, ਫਿਰ ਸੀਮਿੰਟ ਖਰਾਬ ਹੋ ਜੂਗਾ ਜੀ। ਚੱਲ ਸੁੱਕਾ ਕੀ ਕੱਚਾ ਮੰਜਾ ਮੁੰਡਾ ਆ ਬਾਲ ਝਾੜੂ। ਦੇਖੋ ਜੀ, ਟਾਈਮ ਸਾਢੇ ਦਸ ਦਾ ਹੋ ਗਿਆ। ਆਪਣੇ ਮਿਸਤਰੀ ਵੀ ਆ ਗਏ ਤੀ। ਥੋੜ੍ਹਾ ਜਿਹਾ ਇਹਨਾਂ ਨੇ ਵਿਚਾਰਿਆਂ ਨੇ ਉਦੋਂ ਹਟ ਗਿਆ ਤੀ ਮੀਂਹ ਨੌ ਕੁ ਵਜੇ, ਪੂਰਾ ਵਧੀਆ ਸੁੱਕ ਗਿਆ ਤੀ ਸਾਰਾ। ਤੇ ਇਹਨਾਂ ਨੇ ਵਿਚਾਰਿਆਂ ਨੇ ਥੋੜ੍ਹਾ ਜਿਹਾ ਉਹ ਰਲਾਇਆ ਮਸਾਲਾ, ਹੁਣ ਫੇਰ ਉਹ ਅੰਦਰ ਬਹੁਤ ਹੀ ਮੀਂਹ ਆ ਗਿਆ। ਹੁਣ ਇਹਨਾਂ ਨੂੰ ਕਿਹੜਾ ਟਾਈਮ ਹੋ ਗਿਆ ਬੈਠਿਆਂ ਨੂੰ, ਕੰਮ ਖੜ੍ਹ ਗਿਆ ਅੱਜ। ਨਹੀਂ ਕੱਲ੍ਹ ਨੂੰ ਆਪਣੇ ਲੈਂਟਰ ਜਮ੍ਹਾਂ ਓਕੇ ਤੀ ਬੁੱਧਵਾਰ ਨੂੰ ਪੈ ਜਾਂਦਾ। ਆਹ ਰੱਬ ਦਾ ਨਹੀਂ ਪਤਾ ਤੀ ਵੀ ਕੰਮ ਇੰਨਾ ਵਿਚਲੂਗਾ। ਵੈਸੇ ਤਾਂ ਮੱਝਾਂ ਵੀ ਬਾਹਰ ਕੱਢਤੀਆਂ ਤੇ ਉਦੋਂ ਵਧੀਆ ਹਟ ਗਿਆ ਸੀ। ਹੁਣ ਦੇਖਦੀ ਹਾਂ ਇਹਨਾਂ ਨੂੰ, ਰੋਟੀ ਖਾ ਲੈਂਦੇ, ਫਿਰ ਖੋਲ੍ਹ ਕੇ ਲਿਆਉਂਦੇ ਹਾਂ। ਅੰਦਰ ਠੰਡ ਹੈਗੀ, ਇੱਥੇ ਬਹਿ ਜਾਣਗੀਆਂ, ਬਿਮਾਰ ਹੋ ਜਾਣਗੀਆਂ। ਅਸੀਂ ਕੁਛ ਨਹੀਂ ਕਰਿਆ, ਸਾਢੇ ਦਸ ਹੋਏ ਪਏ ਨੇ, ਅੱਜ ਰੋਟੀ ਨਹੀਂ ਖਾਧੀ, ਝਾੜੂ ਪੋਚਾ ਕਰਨ ਵਾਲਾ ਪਿਆ। ਬੱਚੇ ਚੱਲ ਗਏ, ਪਿੰਦਰ ਵੀ ਵਗ ਗਿਆ, ਹਰਸ਼ਪ੍ਰੀਤ ਵੀ ਲੰਘ ਗਈ। ਉਹ ਤਾਂ ਫਟਾਫਟ ਉਦੋਂ ਮੀਂਹ ਹਟਿਆ ਹੋਇਆ ਸੀ, ਉਦੋਂ ਰੈਡੀ ਹੋ ਕੇ ਭੱਜ ਗਏ। ਮੈਂ ਕਿਹਾ ਭੱਜੋ, ਅਸੀਂ ਆਪੇ ਕਰੀ ਜਾਵਾਂਗੇ ਮਗਰੋਂ, ਫਿਰ ਮੀਂਹ ਆ ਜਾਂਦਾ, ਔਖਾ ਹੋ ਜਾਂਦਾ।
ਹੁਣ ਅਸੀਂ ਰੋਟੀ ਬਣਾਉਂਦੇ ਹਾਂ, ਠੰਡ 'ਚ ਰੋਟੀ ਭੁੱਖ ਲੱਗੀ। ਇੱਧਰ ਸਾਡਾ ਸੈਫੀ ਬੰਨਿਆ ਪਿਆ। ਸੈਫੀ ਕਿੱਥੇ ਜਾਣਾ ਤਾਂ ਹੈ? ਤੈਨੂੰ ਖੋਲਦੀ ਹਾਂ ਮੈਂ। ਆ ਦੇਖੋ ਮਾਮੇ ਦਾ ਬਿਸਤਰਾ ਇੱਧਰ। ਅਸੀਂ ਸਵੇਰ ਦੇ ਅੰਦਰ ਹੀ ਵੜੇ ਬੈਠੇ ਹੁਣ ਇੱਥੇ ਹੀ ਕੰਮ ਕਰੀ ਜਾਂਦੇ ਹਾਂ। ਤੇ ਚਲੋ ਜੀ, ਹੁਣ ਆਪਾਂ ਰੋਟੀ ਬਣਾਉਂਦੇ ਹਾਂ, ਰੋਟੀ ਖਾ ਕੇ ਖਵਾ ਕੇ ਫਿਰ ਦੇਖਦੇ ਹਾਂ। ਹਾਂ ਬਈ,
ਬਣਾ ਦੀ ਰੋਟੀ ਖਾ ਲੈਣ ਫਿਰ ਉਹ ਹੈ।
ਬਣਾ ਰਿਹਾ, ਬਣਾ ਰਿਹਾ।
ਪਾਲਾ ਚੜਿਆ ਪਿਆ।
ਪਾਣੀ ਲਾ ਲੈ ਫਿਰ ਤੱਤਾ ਨਾ। ਇਹਨੂੰ ਖੋਲ ਸੈਫੀ ਨੂੰ, ਚੀਂ ਚੀਂ ਕਰੀ ਜਾਂਦਾ।
ਕਿੱਥੇ ਬਣਦਾ?
ਆ ਉਰੇ ਬੰਨਦਾ ਮਾਮੇ ਨੇ।
ਹੈ ਓਏ,
ਇਹਨੂੰ ਖੋਲ ਦੇਂਦਾ, ਉੱਥੇ ਜਾਣਾ ਹੈ।
ਕਿੱਥੇ?
ਤੂੰ ਗਲ ਚੋਂ ਹੀ ਕੱਢ ਦੇਗਾ ਸੰਗਲੇ।
ਉਹ ਬਿੱਲਾ ਉਹ
ਨਹੀਂ ਨਹੀਂ, ਉਹ ਉੱਥੇ ਤੁਹਾਡੇ ਨੂੰ ਬਾਤ ਸੁਣੀ ਜਾਂਦੀ ਹੈ, ਤੁਹਾਡੇ ਕੋਲ ਜਾਣਾ। ਬਾਈ ਮੈਂ ਅੰਦਰ ਬੰਨਣ ਵਾਲੀਆਂ ਨੇ ਲਿਆ ਕੇ, ਠੰਡ ਹੈ।
ਹੋਰ ਕਣੀਆਂ ਖਾ ਕੇ ਆਉਂਦੇ, ਬਿਮਾਰ ਨਾ ਹੋਵੇ।
ਹੋਰ ਲੈ ਖੋਲ ਲਿਆ ਉਹਨਾਂ ਨੂੰ, ਆਹ ਰੋਟੀ ਖਵਾ ਦੇ ਇਹਨਾਂ ਨੂੰ, ਫਿਰ ਇਹ ਜੇ ਜਾਣਾ ਹੋਊ ਵਗ ਜਾਣਗੇ ਹਨਾ। ਉਹ ਤਾਂ ਫਿਰ ਕੱਲ੍ਹ ਨੂੰ ਹੀ ਲੱਗ ਜਾਓ, ਕਾਹਦੇ ਵਾਸਤੇ ਉਹ ਕਰਿਆ। ਸੈਫੀ ਖੁੱਲ ਗਿਆ।
ਪਹਿਲਾਂ ਰੋਟੀ ਖਵਾ ਦੀ।
ਹੋਰ ਫਿਰ ਆਪਾਂ ਮੈਂ ਉਹ ਕਰ ਲਿਆਵਾਂਗੇ, ਮੈਂ ਖੋਲ ਲਿਆਵਾਂਗੇ। ਲੈ ਮੈਂ ਪਾਉਣੀ ਪਾਉਣੀ ਆ।
ਲੈ ਪਾ ਫਿਰ, ਮੈਂ ਪਾ ਲਾਂ।
ਚਲੋ ਜੀ, ਟਾਈਮ ਪੂਰੇ ਬਾਰਾਂ ਵੱਜ ਗਏ, ਝਾੜੂ ਪੋਚਾ ਲੱਗ ਗਿਆ ਮੇਰਾ, ਅੱਜ ਮੈਂ ਕਰਿਆ ਸਾਰਾ। ਤੇ ਬਹੁਤ ਗੰਦ ਪੈ ਗਿਆ ਤੀ ਮੀਂਹ ਕਰਕੇ। ਦੇਖੋ ਬਰਾਂਡੇ ਦਾ ਤਾਂ ਬੁਰਾ ਹਾਲ ਤੀ। ਮਿਸਤਰੀ ਆਪਣੇ ਚਲੇ ਗਏ ਤੇ ਇੱਧਰ ਸਾਡੀ ਡੱਗੀ ਵਾਲੀ ਭੈਣ ਟਾਹੀ ਮਾਰੀ ਜਾਂਦੀ ਆ। ਮੈਂ ਦਸ ਮਿੰਟਾਂ 'ਚ ਜਾ ਕੇ ਖੰਡਿਆ ਕੇ ਸਿੱਟਿਆ ਹੁੰਦੀ ਆ, ਇਹ ਫੇਰ ਲੱਗ ਜਾਂਦਾ ਟਾਹਾਂ ਮਾਰਨ। ਤੇ ਮੱਝਾਂ ਆਪਾਂ ਨੇ ਪਹਿਲਾਂ ਪੁੱਠਾ ਕੰਮ ਕਰਿਆ, ਬਾਹਰੇ ਕੱਢਤੀਆਂ, ਉਦੋਂ ਮੀਂਹ ਹਟ ਗਿਆ ਸੀ ਸਵੇਰੇ। ਹੁਣ ਨਾਲੇ ਮੀਂਹ ਹਟ ਗਿਆ ਜਦੋਂ ਮਿਸਤਰੀ ਵਗ ਗਏ ਵਿਚਾਰਿਆਂ ਨੇ ਮਸਾਲਾ ਰਲਿਆ ਰਲਾਇਆ, ਸੁੱਕਾ ਸੀਗਾ ਇੰਨਾ ਸ਼ੁਕਰ ਪਾਣੀ ਨਹੀਂ ਪਾਇਆ, ਬੋਰੀ 'ਚ ਪਾ ਕੇ ਰੱਖਤਾ। ਹੁਣ ਫੇਰ ਇਹ ਖੋਲ ਕੇ ਲਿਆਂਦੀਆਂ ਨੇ, ਇਹਨਾਂ ਨੇ ਬੋਰੀ ਮਾਰ ਕੇ ਪਾਣੀ ਸੁਕਾਇਆ ਪਿੰਡਾਂ ਉੱਪਰ। ਇੱਥੇ ਮੱਚਦੀਆਂ ਨੇ ਇਹ, ਬਹਿੰਦੀਆਂ ਨਹੀਂ। ਇਹਨਾਂ ਨੂੰ ਆਏਂ ਨਹੀਂ ਹੈਗਾ ਵੀ ਮੌਸਮ ਖਰਾਬ ਹੈ, ਠੰਡ ਹੈ। ਮਿਸਤਰੀ ਵਿਚਾਰੇ ਸਾਰਾ ਆਪਦਾ ਸਮਾਨ ਢੱਕ ਕੇ ਵਗ ਗਏ। ਪਤਾ ਹੈ ਹੁਣ ਸਾਰਾ ਦਿਨ ਹੀ ਫਿਰ ਕੀ ਫਾਇਦਾ, ਮੈਂ ਕਿਹਾ ਕਿਉਂ ਠੰਡ ਮਰਿਓ ਪੈ ਜਾਓ ਬਿਸਤਰਿਆਂ 'ਚ ਜਾ ਕੇ। ਰੋਟੀ ਖਾ ਗਏ, ਚਾਹ ਪੀ ਗਏ। ਤੇ ਆਹ ਦੇਖੋ ਇੱਥੇ ਮੈਸਾਂ ਨੇ ਸਾਡੀਆਂ ਨੇ ਬਾਅਦ ਚੋਂ ਖੋਲ ਕੇ ਲਿਆਂਦੀਆਂ ਨੇ। ਇੱਥੇ ਖਾਲੀ ਬੰਦ ਹੋ ਗਈ ਤੀ ਪਾਣੀ ਵਾਲੀ, ਤੇ ਆਪਾਂ ਨੇ ਖਾਲੀ ਖੋਲਤੀ ਤੇ ਇੱਥੇ ਗਾਰਾ ਹੀ ਗਾਰਾ ਹੋ ਗਿਆ, ਬੁਰਾ ਹਾਲ ਹੋ ਗਿਆ। ਰੱਬ ਨੇ ਤਾਂ ਕੰਮ ਖੜਾਤਾ ਤੇ ਮੌਸਮ ਖਰਾਬ ਹੀ ਹੈ ਜੀ। ਹੁਣ ਆਪਾਂ ਫ੍ਰੀ ਹੋ ਗਏ ਜੀ। ਚਲੋ ਜੀ, ਇਸ ਤੋਂ ਬਾਅਦ ਆਪਣੇ ਕੋਲ ਕਸਟਮਰ ਆ ਰਿਹਾ ਸੂਟ ਲੈਣ, ਮਿਲਦੇ ਹਾਂ ਆਪਾਂ ਫੇਰ। ਮਾਮੇ ਦੇ ਮਗਰ ਪੈ ਗਿਆ ਸਾਹਿਬੀ। ਹੋਰ ਫਿੱਕਾ ਰੰਗ। ਚਲੋ ਜੀ, ਆਪਣੀ ਇੱਧਰ ਮੈਸਾਂ ਦੀ ਫੱਲੀ ਦੇਖੋ ਆਪਾਂ ਨੇ ਅੱਜ ਜਮਾਂ ਐਨ ਟਾਈਮ ਤੇ। ਹੁਣ ਮੀਂਹ ਹੋ ਗਿਆ, ਆ ਗਿਆ, ਠੰਡ ਹੋ ਗਈ ਤੇ ਆਪਣਾ ਕੰਮ ਅੱਜ ਖੜਾ ਰਿਹਾ ਸਾਰਾ ਦਿਨ। ਲੈ ਵੀ ਲਿਆਓ, ਖੋਲੋ ਪੱਲੀ।
ਪਾਣੀ ਤਾਂ ਇਹ ਕਿਹੜਾ ਪੀਣਗੀਆਂ ਨਾ, ਹੋਰ ਕਾਹਦੇ ਵਾਸਤੇ ਊਂ ਲੈ ਚੋਕੇ ਧਾਰ ਪੱਲੀਆਂ ਦੱਬੋ, ਠੰਡ 'ਚ ਪਰਾ ਬੈ ਹੋ ਜਾਣਗੀਆਂ। ਸੈਫੀ ਵੀ ਸੇਕਦਾ, ਸੈਫੀ ਵੀ ਸੇਕਦਾ ਹੈ, ਕੱਢਣੀ ਐ। ਲੈ ਪਹਿਲਾਂ ਪੱਲੀ ਬੰਨੀ ਐ। ਦੇਖੀ।
ਮੇਰੇ ਉਹ ਹੈਗੇ ਨੇ ਬੰਨਣ ਨੂੰ ਤਾਂ।
ਹਾਂ ਲੈ ਰੱਸੀਆਂ ਉਹ ਕਰਨੀ।
ਠੰਡ ਬਹੁਤ ਹੈ।
ਤੈਨੂੰ ਜ਼ਿਆਦਾ ਅੱਜ ਪਤਾ ਲੱਗਿਆ ਵੀ ਠੰਡ ਹੈ।
ਹਵਾ ਹੀ ਬੜੀ ਚੱਲਦੀ ਸੀ ਬਾਰੇ।
ਸਕੂਟਰੀ ਦਾ ਮਸਾ ਆਇਆ
ਸਕੂਟਰ ਤਾਂ ਕਿਤੇ ਤਾਂ ਉਹੀ ਹਵਾ ਵੱਧ ਚੱਲਦੀ ਸੀ।
ਹਵਾ ਹੀ ਬਾਹਰ ਹੈ, ਆਪਾਂ ਨੂੰ ਅੰਦਰ ਕੰਧਾਂ ਕਰਕੇ ਨਹੀਂ ਪਤਾ ਲੱਗਦਾ।
ਵਧੀਆ ਨਹੀਂ ਲੱਗਦਾ ਪਤਾ।
ਹਜੇ ਰੋਕ ਮਾੜੀ ਜੀ।
ਪਹਿਲਾਂ ਬੁਰਸ਼ ਕਰਨਾ ਸਿੱਖ ਲੈ।
ਪਖੰਡਣ ਉਹਨੇ ਵੀ ਆ ਗਿਆ।
ਕਿਹਦਾ ਦੁੱਧ ਵਾਲਾ
ਲੈ ਕਹਿੰਦੇ ਦੋ ਘੰਟੇ ਹੋਰ ਪਹਿਲਾਂ ਆ ਜਾਂਦਾ ਇਦੋਂ ਤਾਂ। ਹੋਰ
ਕੁਛ ਨਹੀਂ ਹੈਗਾ, ਕਰ ਜੋ।
ਟੱਕ ਬਹੁਤ ਹੈ।
ਉਹਦੇ ਵਾਲੇ ਇੱਕ ਡੰਗ ਲੈ ਗਏ ਲੰਗਰ ਵਾਲੇ, ਦੁੱਧ ਮੁੜ ਕੇ ਆਏ ਨਹੀਂ। ਠੰਡ 'ਚ ਕਿਹੜਾ ਆਉਂਦਾ ਏਡੀ ਦੂਰ।
ਉਹ ਆ ਵਾਲਾ ਸਾਰਾ ਚੱਕ
ਹੋਰ
ਉਹਦਾ ਚ ਉਹਦੇ ਕਿਹੜਾ ਆਪਾਂ ਪਾਇਆਗਾ।
ਇੱਧਰ ਆ ਜਾ ਉੱਠ ਕੇ।
ਮੇਰੀ ਜਾਨ ਨਹੀਂ ਹੈਗੀ।
ਇਹ ਤਾਂ ਮੋਟਰਸਾਈਕਲ ਸਟਾਰਟ ਹੁੰਦਾ।
ਆ ਜਾ ਆ ਜਾ, ਕੀ ਆ ਤੇਰਾ?
ਹੱਥ ਵੀ ਹੈਗਾ।
ਉਹ ਹੋਰ ਹਟਦੀ ਨਹੀਂ ਹੈਗੀ ਫਿਰ। ਆ ਜਾ ਲੈ।
ਉਹ ਕਿਹੜਾ ਬੜਾਏ ਨੇ ਉਹਦੇ।
ਕੀ ਕਹਿ ਰਹੀ ਨਹੀਂ।
ਇਹਨੂੰ ਆਟਾ ਨਹੀਂ ਪਾਇਆ ਹੋਇਆ, ਜੇ ਤਾਂ ਆਟਾ ਪਾਇਆ ਹੁੰਦਾ ਫਿਰ ਤਾਂ ਆਪੀ ਭੱਜਦੀ। ਆ ਜਾ ਆਏ ਓਏ, ਹਟਦੇ ਨਹੀਂ ਫਿਰ।
ਸਹਿਫੀ।
ਆ ਤੂੰ ਅਤਰੇ ਜਗ੍ਹਾ
ਤੇ ਤੇਰਾ ਮੂੰਹ ਤੇ
ਅੱਗ ਬਹੁਤ ਹੈ, ਅੱਗ ਬਹੁਤ ਹੈ।
ਬਸ ਹਜੇ ਤਾਂ ਇਹ ਖੜਨਗੀਆਂ ਦੋ ਘੰਟੇ ਸੁੱਕ ਫੇਰ ਛੱਡਦੀ।
ਮੈਂ ਤਾਂ ਤੇਰਾ ਸੱਚੀ ਹਾਂ।
ਚਲੋ ਇੱਧਰ।
ਸੇਕ ਲਾ ਸੈਫੀ ਬੈਠਾ ਪਾਲੇ ਮਰੀ ਜਾਂਦਾ।
ਕਿਹੜਾ ਕਿਹੜਾ ਨਹੀਂ ਮੈਂ ਦੇਖਦਾ
ਅੱਕਬਾ
ਆ ਲੀਰ ਇੱਕ ਹੋਰ ਪਾਉਣੀ ਪਊ।
ਚਲ ਇੰਨੇ ਨੂੰ ਖੜਾ ਤਾਂ ਸਹੀ,
ਹੋਲੀ ਰਾਣੀ
ਐਂ ਖੜਾ ਨਾ ਮੜੀ ਮੜੀ ਮੰਨ ਕੇ ਦੇਖੀ ਅਰੇ ਤੇ
ਗੰਢ ਤਾਂ ਦੇ ਦੇ। ਹਾਂ,
ਦਿਲ ਤੇ ਗਿਆ ਸੀ।
ਤੂੰ ਕਿਹੜੀ ਕੰਧ ਸਮਝ ਲਈ ਤੀ ਤੁਰ ਦੀ?
ਹਾਂ ਕੱਚੀ ਜੀ ਯਾਰ ਲੜ ਬਣਦੇ ਨੇ ਸਾਰੇ।
ਮੇਰੇ ਨਾਲ ਮੈਂ ਵੀ ਗਲਤੀ ਕਰੀ, ਕੱਦ ਦਾ ਤੇਰੇ ਨਾਲ ਮੇਰਾ ਵੱਡਾ ਤੇ ਤੇਰਾ ਵੱਡਾ।
ਮੇਰਾ ਵੱਡਾ।
ਆਹੋ, ਹੁਣ ਤਾਂ ਇੱਥੋਂ ਤਾਂ ਗੰਢ ਤੈਨੂੰ ਗੰਢ ਨਹੀਂ ਦੇਣੀ ਆਉਂਦੀ। ਕਿਹੜਾ ਇੱਕ ਪੰਗਾ ਉੱਥੇ ਐ ਪੁੱਠੀਆਂ ਜਿਹੀਆਂ ਉਂਗਲਾਂ ਘੁਮਾਈ ਜਾਂਦੇ।
ਕੌਣ ਨਹੀਂ ਆਉਂਦੀ ਮੈਂ ਆ ਮੈਂ ਹੀ ਦਿੱਤੀਆਂ ਹੋਈਆਂ ਨੇ ਉਧਰਲੇ ਸਾਰੀਆਂ।
ਮੈਨੂੰ ਪਤਾ ਹੈ ਤਾਂ ਮੂਲੀ ਆ ਗਈ ਖਾਊਗਾ ਤੇ
ਆਟਾ ਕਿਹਨੇ ਗੁੰਨ ਲਿਆ ਮੂਲੀ ਵਾਲਾ?
ਮੈਂ ਗੁੰਨਿਆ ਦੀ,
ਫਿਰ ਲਾਗਾ
ਮੈਂ ਲਾਉਣੀ ਆ, ਖੜ ਜਾ, ਮੈਂ ਲਾਉਣੀ ਆ।
ਇੱਧਰ ਤਾਂ ਛੋਟੀ ਰਹਿ ਗਈ ਓਏ,
ਕਿੱਧਰ ਛੋਟੀ ਰਹਿ ਗਈ?
ਇੱਧਰ ਦੂਜੀ ਆਉਣੀ।
ਇੱਧਰੋਂ ਤਾਂ ਆ ਆ ਜਾਂਦੀ ਹੈ।
ਇੱਧਰ ਵੀ ਛੋਟੀ ਆ ਨਾ ਕੱਚਿਆਂ ਦੀ। ਇਹ ਤਾਂ ਚੱਲ ਉਹ ਆ ਇੱਕ ਇੱਕ ਬੋਰੀ ਹੋਰ ਲਾਉਣੀ ਪਊ।
ਚੱਲ ਆ ਤਾਂ ਬੰਨ ਤੂੰ।
ਉਹ ਥੱਲੇ ਨਹੀਂ ਆਉਣੀ ਪੂਰੀ।
ਹਾਂ ਕਿਤੇ ਦੂਜਾ ਪਾਸਾ ਨਾ ਕਰਤਾ ਹੋਵੇ ਨਾ ਇਹ ਆ ਦੇ ਆ ਬਾਹਲਾ ਲੰਬਾ
ਆਹੋ,
ਚੱਲ ਅੱਜ ਤਾਂ ਹੀ ਲਾਓ, ਫਿਰ ਤੜਕੇ ਬਦਲ ਦਾਂਗੇ।
ਪਰ ਪੱਲੀਆਂ ਫਿਰ ਟੇਢੀਆਂ ਨਹੀਂ ਹੋਣੀਆਂ।
ਟੇਡੀਆਂ ਨੂੰ ਤਾਂ ਕੀ ਹੁੰਦਾ।
ਖੜੇ ਖੜੇ ਨਹੀਂ ਬਣਦੀ।
ਤੇਰਾ ਹੱਥ ਵਗ ਗਿਆ ਉਰਾਂ ਨੂੰ ਕੱਸ ਕੇ ਬੰਨ ਲੈ ਮਣਾ।
ਫਿਰ ਹਾਂ
ਐ ਨਹੀਂ ਬੰਨੀ ਖੜ ਜਾ।
ਖੜ ਜਾ, ਖੜ ਜਾ,
ਬੰਨ ਥੋੜੀ ਨਾ ਹਲੇ ਉੱਪਰ ਨੂੰ ਟਪਾਈ ਜਾਂਦੇ।
ਬਸ ਇੱਧਰ ਆ ਜੂ। ਹਾਂ
ਇਹਦਾ ਪਾਸੇ ਹੀ ਤੈਂ ਦੂਜਾ ਕਰਤਾ।
ਚੱਲ, ਚਾਰ ਤਾਂ ਰੱਸੀਆਂ ਨੇ, ਤੜਕੇ ਖੋਲ ਦਾਂਗੇ।
ਤੂੰ ਐ ਤਾਂ ਦੇਖ ਵੀ ਆ ਤਾਂ ਥੱਲੇ ਵੀ ਅੱਧ ਤੱਕ। ਇੱਕ ਦੋ ਤਿੰਨ ਚਾਰ, ਐ ਚਾਰ ਤੇ ਐ ਛੇ ਨੇ।
ਫਿਰ ਐਂ ਸੀ ਨੇ ਇਹ, ਐਂ ਸੀ ਨੇ। ਚੱਲ ਕੋਈ ਨਾ ਤੜਕੇ।
ਫਿਰ ਇੱਧਰ ਲਾਉਣੀ ਪਊ ਇੱਕ ਵਾਰੀ।
ਇੱਕ ਦੋ ਤਿੰਨ ਚਾਰ ਪੰਜ ਛੇ
ਹੁਣ ਆਹ ਪਾਸਾ ਦੂਜਾ ਉਹਦੇ ਫਿੱਟ ਕਰਕੇ ਲਾ।
ਐ ਚਾਰ ਨੇ ਲੰਬੇ ਲੋਟ ਛੇ ਨੇ। ਠੀਕ ਹੈ ਯਾਰ। ਠੰਡ ਬਹੁਤ ਹੈ।
ਹੂੰ
ਹੂੰ
ਮੰਜਾ ਹਵਾ ਨਾਲ ਬਹੁਤ ਹਵਾ ਚੱਲਦੀ ਚੁੱਲ੍ਹੇ ਮੂਹਰੇ, ਮੰਜਾ ਉਹ ਕਰਕੇ ਸੈੱਟ ਹੋ ਗਿਆ।
ਭਾਈ ਆਪਾਂ ਕਿਸਮ ਦੀ ਡੰਡੀ ਦੇ ਦਾਂਗੇ।
ਅੱਜ ਤਾਂ ਤੱਕ ਨਹੀਂ ਆ।
ਨਾਲ ਮਿਲਣਾ ਪਊਗਾ ਇਹ ਫੀਤੇ ਨਾਲ।
ਆ ਤਾਂ ਠੀਕ ਆ ਬੋਰੀ ਇੱਕ ਬਦਲ ਵਾਲੀ ਆ। ਆ ਨੇ ਬਸ ਤਿੰਨ
ਆਹ ਦੋ
ਆ ਇੱਧਰ ਲਈ ਖਰਾਬ ਨੇ।
ਆ ਤੜੀਆਂ ਆ ਇੱਕ ਦੋ
ਦੋ ਖਰਾਬ ਨੇ। ਹੂੰ ਲੈ ਬਿੰਦਰ, ਉਧਰ ਇੱਟਾਂ ਧਰ ਉਧਰੋਂ ਸਹੀ ਕਰਕੇ। ਲੈ ਵੀਡੀਓ ਬੰਦ ਪਈ ਹੈ। ਚੱਲ ਆ ਇੱਟਾਂ ਉੱਟਾਂ ਜਿਹੀਆਂ ਧਰ ਦੇ ਸਾਰੀਆਂ ਸਮਾਰ ਕੇ।
ਲਿਬੜਨਾ ਤਾਂ ਉਹਨਾਂ ਨੇ ਕਰ।
ਇਹਦੇ ਨਾਲ ਆ ਬਾਲੇ ਜੇ ਭਾਰੀ ਨੇ ਪਿੰਦਰ। ਉਹ
ਆ ਜਿਹੜੀ ਪਰ ਆ ਦੇਖ, ਆ ਕੱਟੀ ਖਾਈ ਜਾਂਦੀ ਆ, ਕਿੰਨੀ ਖਾ ਗਈ ਲੈ।
ਬਾਲ ਦੇ ਤਾਂ ਦੇਣ ਵਾਲਾ ਕੱਟੀ ਨੂੰ ਅੱਜ ਵੀ।
ਇਹ ਅੰਦਰ ਖਾਂਦੀ ਆ।
ਲੈ ਹੋਰ। ਚਲੋ ਜੀ, ਆਪਣੀ ਦਾਲ ਬਣ ਗਈ। ਦਾਲ ਬਣਾਈ ਆਪਾਂ ਆਲੂ ਛੋਲਿਆਂ ਦੀ। ਹੁਣ ਆਪਾਂ ਚੁੱਲ੍ਹੇ 'ਤੇ ਰੋਟੀ ਬਣਾਉਣੇ, ਨਾਲੇ ਸੇਕ ਲਾਂਗੇ। ਕਰੋ ਤੁਸੀਂ ਇਸ ਬਲੌਗ। ਠੰਡ ਬਹੁਤ ਹੋਈ ਪਈ ਹੈ, ਮੌਸਮ ਖਰਾਬ ਹੈ, ਮੀਂਹ ਹੁਣ ਤਾਂ ਹਟ ਗਿਆ, ਠੰਡੀ ਠੰਡੀ ਹਵਾ ਚੱਲਦੀ ਹੈ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।